ਮਾਨ ਲਓ ਕਿ ਜੀ ਸਾਹਿਬ ਦੇ ਤੇ ਡੀਐਸਪੀ ਰਮੰਦਰਪਾਸੋਂ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੜੇਪੁਰਛਾਂ ਦੀ ਤਲਾਸ਼ ਬੰਦ ਚ ਰਵਾਨਾ ਹੀ ਜਿੱਤੇ ਹਨ ਮਹੁਰਾ ਨੇ ਤਲਾਹ ਦਿੱਤੀ ਕਿ ਬਟਾਲਾ ਗ੍ਰਾਮਥੀ ਦੇ ਏਰੀਆ ਚ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 100 ਫੁੱਟ 60 ਫੁੱਟ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੇਤਰਾਂ ਨੂੰ ਅਸੀਂ ਪੇਪਰ ਕਿ ਤਦੂਆ ਲੈਣਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤਾ ਇਹ ਸਰਪੰਚ ਹੈ ਪਿੰਡ ਦਾ ਇਹ ਇੱਕ ਗ੍ਰੰਥਗੜ ਪਿੰਡ ਪਿੰਡ ਸਰ ਦੋਨੇ ਇੱਕੋ ਦੀ ਗੱਲ ਨਹੀਂ ਨਹੀਂ ਗ੍ਰੰਥਗੜ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਆਹ ਕੋ ਪਿੰਡ ਸਰ ਕੀ ਗੈਂਗ ਦਾ ਲਿੰਕਟ ਹੈ ਜੋ ਉਹ ਇਹ ਜਸ਼ਨ ਆ ਮੁੰਡਾ ਇੱਕ ਗੋਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਤ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖਦੇ ਤੋਂ ਕਰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਾਂ ਉਹਦੇ ਕੰਮ ਤੇ ਸਰ ਕੀ ਕੀ ਬਰਾਮਦ ਹੋਇਆ ਸਰ ਇਹ ਇਨਾਂ ਦੀ ਐਕਟਿਵਿਟੀ ਵਿੱਚ 481000 ਰੁਪਏ ਡਰੱਗ ਹਨ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ